ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਸਮੇਂ ਵਿਵਾਦਾਂ ਚ ਕੀਤੇ ਨਜ਼ਰ ਆ ਰਹੇ ਨੇ ਦਰਅਸਲ ਚੰਦੂ ਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਅਕਾਲੀ ਦਲ ਨੇ ਇੱਕ ਫੋਟੋ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਉਹ ਭਾਜਪਾ ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਦਰاصل ਉਹਨਾਂ ਦੇ ਵੱਲੋਂ ਫੋਟੋ ਸ਼ੇਅਰ ਕਰਕੇ ਇਲਜ਼ਾਮ ਲਗਾਏ ਗਏ ਨੇ ਕਿ ਬੀਜੇਪੀ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਜੰਮੂ ਕਸ਼ਮੀਰ ਦੇ ਵਿੱਚ ਚੰਦੂ ਮਾਜਰਾ ਬੀਜੇਪੀ ਦੇ ਸਟਾਰ ਪ੍ਰਚਾਰਕ ਜਿਹੜੇ ਨੇ ਬਣੇ ਹੋਏ ਨੇ ਤਸਵੀਰ ਜਿਹੜੀ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਹਾਲਾਂਕਿ ਇਹ ਵੀ ਉਹਨਾਂ ਦੇ ਵੱਲੋਂ ਪ੍ਰਸ਼ਨ ਕੀਤਾ ਗਿਆ ਹੈ ਕਿ ਇਹ ਪਾਜਪਾ ਦੇ ਨਾਲ ਤੇ ਰਲੇਵਾ ਨਹੀਂ ਕਰ ਚੁਕੇ ਤਾਂ ਇਸ ਦੇ ਵਿਚਾਲੇ ਹੁਣ ਚੰਦੂ ਮਾਜਰਾ ਦੇ ਵੱਲੋਂ ਵੀ ਅਕਾਲੀ ਦਲ ਨੂੰ ਠੋਕਵੇਂ ਜਵਾਬ ਦਿੱਤੇ ਗਏ ਨੇ ਉਹਨਾਂ ਦੇ ਵੱਲੋਂ ਇਸ ਵਿਵਾਦ ਦੇ ਵਿਚਾਲੇ ਸਪਸ਼ਟੀਕਰਨ ਜਿਹੜਾ ਇਹ ਦਿੱਤਾ ਗਿਆ ਏ ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਜਿਹੜੇ ਨੇ ਸਾਧੇ ਗਏ ਨੇ ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਜਾਣ ਬਾਰੇ ਮੈਂ ਜੰਮੂ ਗਿਆ ਸੀ ਇੱਕ ਸਮਾਜਿਕ ਸਮਾਗਮ ਦੇ ਵਿੱਚ ਨਿੱਜੀ ਸਮਾਗਮ ਦੇ ਵਿੱਚ ਪਰ ਉਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਏ ਦੀ ਮਦਦ ਕਰ ਰਹੀ ਹੈ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰਾ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਇਹ ਮਤਲਬ ਆਜ਼ਾਦ ਚੋਂ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਜਿਆਦਾ ਤੌਰ ਤੇ ਤੇ ਇਹਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਪੈਂਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਫਲਾਤੀ ਦਫ਼ਤਰ ਤੇ ਕਿਸੇ ਆਪਦੇ ਨਿੱਜੀ ਦਫ਼ਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਨਾਮ ਹੈ ਗਿਆ ਉਹਨੇ ਕਹਿੰਦੇ ਜੀ ਸਟਾਰ ਪ੍ਰਚਾਰ ਕਹਿੰਦੇ ਨੂੰ ਨਹੀਂ ਪਤਾ ਸਟਾਰ ਪ੍ਰਚਾਰ ਕਾਹਨ ਹੁੰਦਾ ਸਟਾਰ ਪ੍ਰਚਾਰ ਕਹਿੰਦੇ ਕੀ ਮੈਂ ਲਿਸਟਾਂ ਜਾਂਦੀਆਂ ਨੇ ਤੇ ਮੰਨ ਲਓ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਟੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਉਤਾਰ ਥੋੜਾ ਸਾਕਦਾ ਸੀ ਉਹ ਚਾਹ ਪਲਾਉਣ ਲੱਗਿਆ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲੇ ਨੇ ਕੁਦਰਤੀ ਤੌਰ ਤੇ ਮਜੂਦਾ ਅੰਲਾਤਾ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਬਲਕੇ ਸਪਸ਼ਟ ਵੀ ਕਿਹਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਪਿੱਤੇ ਜੇ ਅਰਜਨ ਕੁਮਾਰ ਵਰਗਿਆ ਨੂੰ ਅੰਦਰ ਕੀਤਾ ਕਰਤਾ ਪ੍ਰਸਾਦਾ ਲਾਂਗਾ ਖੁੱਲਿਆ ਬ੍ਰੇਕਿਸਟ ਕਤ ਹੋਈਆ ਚੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨਾ ਦੀ ਫਾਸੀ ਦੀ ਸਜ਼ਾ ਨੂੰ ਉਮਰਕਾਰ ਵੀ ਤਵੀਰ ਕਰਨ ਦੀ ਗੱਲ ਜਗਤਾਰ ਸਿੰਘ ਹਵਾਰੇ ਵਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਕੇ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸ ਨੇ ਜਿਹੜਾ ਕਤਲਿਆਕ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕਾਤਲ ਜਮਾਤ ਨੂੰ ਅਸੀਂ ਕਦੇ ਭੁਲਾ ਨਹੀਂ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਕਾਂਗਰਸੀ ਉਮੀਦਵਾਰ ਨੇ ਬੋਲਿਆ ਫੇਰ ਉਹਦੇ ਰੋਹਦੇ ਵੀ ਤੇ ਜਿਸੇ ਕਿ ਭਾਈ ਜਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ ਇਸ ਤੋਂ ਵੱਧ ਤਾਂ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਤੇ ਸੀ ਗਏ ਨਾ ਕਿ ਬੀਜੇਪੀ ਨਾਲ ਰਲ ਕੇ ਚੋਣ ਲੜਨ ਦਾ ਕੋਈ ਪ੍ਰੋਗਰਾਮ ਤੇ ਇਸ ਗੱਲ ਨੂੰ ਬਾਤ ਦਾ ਬਤੰਗੜ ਬਣਾਉਣਾ